ਐਨ ਕੜਿਆਨੇ ਦਾ ਮੁੱਲ ਲਾਉ ਪੂਰੇ ਹੀ 8000।
ਅੱਛਾ ਜੀ।
ਦੇਣੀਆਂ ਨੇ ਗੱਲ ਕਰ। ਤੂੰ ਤਾਂ ਜਿੱਧਰ ਲਿਪੀ ਹੋਈ ਦਿਖਦਾ ਉੱਧਰ ਡਿੱਗਦਾ ਹੈ।
ਤੂੰ ਵੀ ਰਾਜੂ ਕਮਾਲ ਦੀ ਗੱਲ ਹੈ ਯਾਰ।
ਬਸ ਜਦੇ ਹੀ ਕਹਿੰਦੇ ਨੇ ਜਾਣ
ਹਾਂ,
ਹਾਂ, ਫਿਰ ਜੰਮੂ ਜਾਣ ਗਿਆ, ਕਿਰਾਇਆ ਨਹੀਂ ਪੂਣਾ ਤੇ ਕਿੰਨਾ?
ਦੇ। ਜਾਂ 11,000 ਦੀਆਂ ਲੈ ਜਾ, 22 ਤੋਂ ਵੀ ਨਹੀਂ ਪੁੱਛ।
ਹਾਂ, ਤੂੰ ਲੈਣਾ 13 ਦੀਆਂ, ਤੂੰ ਲੈਣਾ ਨਹੀਂ, ਉਧਰ ਹੋ ਕੇ ਖੜ ਜੀ ਫਿਰ ਸਾਡੇ ਇੱਥੇ ਵਿਚਾਲੇ ਨਾ ਸੌਦੇ ਦੇ।
ਓਏ ਥੋੜੀ ਮੈਂ ਤਾਂ ਚੱਲ ਯਾਰ,
ਤੂੰ ਲੈਣਾ ਲੈ, ਪੂਰੀਆਂ 9.5 ਦੀਆਂ ਵੇਚਤੀਆਂ ਬਸ।
ਚੱਲ ਬਾਬੇ, ਕੋਈ ਗੱਲ ਨੀ।
ਨਹੀਂ ਹੁੰਦੀਆਂ। ਨਹੀਂ ਨਹੀਂ ਹੁੰਦੀਆਂ ਲੈ ਲੈ ਰੱਖ।
ਚਾ ਭੱਜ ਜਾ, ਚੱਲ ਫੜਾ ਇੱਧਰ ਨੂੰ ਤਾਂ ਕਰਦੇ ਵੀਡੀਓ ਬਣ ਜੇ।
ਲੈ ਲੈ ਲੈ, ਆ ਲਓ ਜੀ।
ਕੰਨ ਛੱਡ ਦੇ ਬਣੋਈਆ, ਕੰਨ ਨਾ ਫੜਿਆ ਕਰ।
ਲੈ ਲੈ,
ਬੁਰੇ ਲੱਗਦੇ ਵੀਡੀਓ ਵਾਲੇ, ਕਹਿੰਦੇ ਵੀ ਆ ਗਿਆ ਪੁੱਤ ਮੇਰਾ। ਕੈ ਰੁਪਈਆਂ ਦੀਆਂ ਨੇ
ਇਹ ਤਾਂ ਕੁੱਲ 13,000 ਦੀਆਂ ਨੇ ਜੀ ਦੋਨੇ।
ਸਣੇ ਤੂੰ ਸਾਨੂੰ ਗਿੱਧਾ ਕਾਹਨੂੰ ਸਿਖਾਉਣਾ ਹੈ?
ਹਾਂ, ਸਣੇ ਮੈਂ ਜੀ।
ਕੰਮ ਕਰ ਵਪਾਰ ਲੈਣ ਦਾ, ਝਟਕਾਈ ਬੰਦਾ ਹੈ ਤੂੰ, ਰੋਜ਼ ਛੁਰਾ ਚਲਾਉਣਾ ਹੈ।
ਅੱਛਾ।
ਤੇਰੀ ਸਮਝ ਦਾ ਕੰਮ ਕਰਕੇ ਦੇ ਬੱਠਾਂ ਜੇ ਦਿੰਨਾ ਹੈ।
ਬੋਲ ਤੂੰ, ਬੋਲ ਬੋਲ ਬੋਲ, ਮਾਰ
ਤੂੰ ਹੀ ਕਰਦੇ ਸਮਝ ਵਾਲਾ ਫਿਰ,
ਤੂੰ ਹੀ ਭਜਾਉਣ ਵਾਲੀਆਂ ਗੱਲਾਂ ਕਰਦਾ ਹੈ।
ਪੜਾਕਾ।
ਤੂੰ ਕਰਦੇ ਸਮਝ ਵਾਲਾ,
ਚੱਲ ਬੋਲ ਬੋਲ ਤਾਇਆ, ਇੱਕੋ ਹੀ ਮਾਰੀ ਨਿਸ਼ਾਨਾ।
ਤੂੰ ਨਵੇੜ ਦੇ, ਤੈਨੂੰ ਨਹੀਂ ਪਤਾ ਹੈਗਾ।
ਤੁਹਾਡੇ ਹੱਕ 'ਚ ਗੱਲ ਕਰੂੰ ਮੈਂ, ਇਹਦੇ ਹੱਕ 'ਚ ਨਹੀਂ ਕਰਦਾ।
ਬੋਲ ਬੋਲ
ਬੱਚੇ ਵਧੀਆ ਨੇ।
ਵਧੀਆ, ਮੈਂ ਰੋਜ਼ ਇਹ ਸਭ ਕੁਝ ਦੇਖਦਾ ਵਧੀਆ।
ਚੱਲ ਬੋਲ ਫਿਰ।
ਬੋਲ।
ਐਨ ਕੜਿਆਨੇ ਦਾ ਮੁੱਲ ਲਾਉ ਪੂਰੇ ਹੀ 8000।
ਅੱਛਾ ਜੀ।
ਦੇਣੀਆਂ ਨੇ ਗੱਲ ਕਰ। ਹਾਂ, ਕੱਚਾ ਮੁੱਲ ਨਹੀਂ ਲਾਇਆ
ਨਾ ਨਾ, ਜਮਾ ਹੀ ਨਹੀਂ ਲਾਇਆ।
ਹੈ।
13,000।
13,000 ਨੂੰ ਕੋਈ ਠਿਕਾਣਾ ਹੈ?
12,000 ਦੀਆਂ ਲੈ ਜਾ, ਜਿਵੇਂ ਲਿਜਾਂਦੇ ਹੁੰਦੇ ਨੇ।
ਕਿਵੇਂ ਲੈ ਜਾ? ਲੈ ਐ ਉਹੀ ਲੈ ਜਾ, ਹੈ ਬੋਲਾ
ਹੋਰ ਕਿਵੇਂ? ਚਲੋ ਕੋਈ ਨੀ।
ਨਾ ਦੇ, ਤੇਰੀ ਚੀਜ਼ ਹੈ,
ਉਹ ਲੈ, ਕੋਈ ਗੱਲ ਨਹੀਂ,
ਸੁਰ ਚ ਬੋਲ,
ਇਹ ਚ ਕਿਹੜਾ ਅੜੀ ਹੈ?
ਤੇਰਾ ਮਾਲ ਆ ਹੁਣ।
ਮੁੱਲ ਲਾ।
4-4000 ਦੀਆਂ ਪੱਠਾਂ ਨੇ।
ਉਹ ਸੁਰ ਚ ਬੋਲਦੇ ਨੇ ਆਪਦੇ ਨੂੰ, ਕਹਿੰਦਾ ਇੰਨਾ ਬੰਡੇ ਸੀਰ ਨਹੀਂ ਕਰਦੇ ਨੂੰ ਮੁੜ
ਨਹੀਂ ਚੱਲ 12 ਦੀਆਂ ਕਹਿਦਾ, ਕੋਈ ਗੱਲ ਨਹੀਂ।
ਨਹੀਂ, 4000 ਦੀ,
ਕੇ ਦੇਵੇ।
ਆ ਹੈ ਘਰ ਦੇ ਹੀ ਨੇ ਇਹ ਦੋਨੇ, ਸਹੀ ਗੱਲ।
4000 ਦੀ ਪੱਠ ਹੈ।
ਤੇਰੇ ਜਮਾ ਨਹੀਂ ਕਰਦਾ ਤੇਰਾ ਕੋਈ।
ਓਏ ਇਹ ਤਾਂ ਘਰ ਦੇ ਨੇ ਦੋਨੇ।
ਤੂੰ ਇਹ ਤੁਰਤ ਦਾ ਲਿਪਿਆ ਹੋਇਆ ਯਾਰ।
ਬਾਪਾ ਮੈਂ ਤੁਰਤ
ਹਾਂ,
ਫੇਰ ਰੱਬ ਲੱਗਦੀ ਗੱਲ ਕਰਨਾ, ਤੂੰ ਵੀ ਰਾਜੂ
ਮਾਰਦੇ ਆ।
ਤੂੰ ਤਾਂ ਜਿੱਧਰ ਲਿਪੀ ਹੋਈ ਦਿਖਦਾ ਉੱਧਰ ਡਿੱਗਦਾ ਹੈ।
ਕਮਾਲ ਦੀ ਗੱਲ ਯਾਰ।
ਬਸ ਜਦੇ ਹੀ ਕਹਿੰਦੇ ਨੇ ਜਾਣ ਦੇ
ਹਾਂ,
ਹਾਂ, ਤੂੰ ਤਾਂ ਤੁਰਤ ਦਾ ਯਾਰ ਹੈ,
ਯਾਰ ਪਾ
ਮੇਮਣਾ ਨਹੀਂ ਦਿੰਦਾ ਕੋਈ ਜੰਮਦਾ 4000 ਨਹੀਂ ਦਿੰਦਾ।
ਹਰਾ ਭਰਿਆ ਯਾਰ ਹੈ ਤੂੰ ਤਾਂ।
ਨਾਲ ਦੀ ਨਾ।
ਮਿੰਟ 'ਚ ਮੁੱਲ, ਮਿੰਟ 'ਚ ਤੂੰ ਤਾਂ ਭੱਜ ਜਾਣਾ ਹੈ।
ਆ ਬਾਬਾ ਆ ਗਿਆ। ਬਾਪਾ ਫਿਰ ਇੰਨਾ ਕੋਈ ਨਾ ਕਰਨਾ ਹੈਗਾ, ਨਾਲ ਦੀ ਨਾਲ ਟਪਾਈ।
ਹਾਂ, ਇਹ ਕੋਈ ਗੱਲ ਕਰ ਦੇਣ ਵਾਲੀ ਆ ਬੰਦਾ ਤੂੰ ਆਏ ਹੈ, ਪੱਕਾ ਹੀ ਹੈ ਫਿਰ ਤੂੰ ਦਾ ਦੇ ਪੱਕਾ।
ਚੱਲ ਤੂੰ ਮਾਰ ਪੜਾਕਾ ਯਾਰ, ਪੱਕਾ ਕਰ ਕੰਮ, ਪੱਕਾ ਕਰ ਕੰਮ। ਤਾਂ ਘੱਟ ਦੇ ਦੀ 500 ਦੇ ਦੋ ਜੱਗੀ ਬਣ ਕੇ ਦੇ ਦੋ ਯਾਰ, ਬੋਣੀ ਕਰੋ ਭਰਾ।
ਬਣ ਕੇ ਹੀ ਕਿਹਾ, ਲੈ ਜੇ ਦੇਣ ਦੇਣੀ।
ਜੋਗਾ ਸਿੰਘ ਤੋਂ ਮੇਮਨੇ ਲਏ ਨੇ, ਆ ਖੜੇ ਨੇ, ਆ ਖੜੇ ਨੇ, ਸੱਚ ਨਹੀਂ ਮੈਂ ਦਵਾ ਲੈ।
ਹਾਂ,
ਆ ਦੋ ਜੋੜਾ ਹੀ 10,000 ਦਾ ਲਿਆ ਕਿੱਡੇ ਕਿੱਡੇ ਨੇ। ਨੇਮ ਕਰਦਾ ਮੈਂ ਝੂਠ।
ਇਹ ਬੱਚੇ ਦੇਣਗੇ।
ਨਹੀਂ ਚਲੋ ਨੇਮ ਕਾਹਤੋਂ ਕਰਦਾ ਯਾਰ, ਸੌਦਾ ਪੁੱਗਦੇ ਦਾ
ਹਾਂ ਰਾਜੂ,
ਹਾਂ,
ਨੇਮ ਦਾ ਮਸਲਾ ਹੀ ਨਹੀਂ ਹੈਗਾ।
ਇਹ ਬੱਚੇ ਦੇਣਗੇ
ਕੀ ਚੱਕਰ ਹੈ? ਨੇਮ ਦਾ ਮਸਲਾ ਹੀ ਹੈ ਨਹੀਂ। ਨੇਮ ਕਾਹਦਾ ਇਹ?
ਬੱਚੇ ਕਿਉਂ ਦੇਣਗੇ?
ਫੇਰ
ਬਰੀਡ ਲਈ ਹੈ ਬਰੀਡ,
ਓਏ ਨਹੀਂ ਵਧੀਆ ਯਾਰ, ਜੋ ਵੇਚ ਗਿਆ ਸਾਰਾ ਚੰਗਾ ਆ, ਇਹ ਨਾ ਕਰੋ ਤੁਸੀਂ ਕੰਮ।
ਨਾ, ਇਹ ਬੱਚੇ ਤਾਂ ਦੇਣਗੀਆਂ ਬੱਕਰੀਆਂ ਬਣ ਕੇ,
ਅੱਜੇ ਨਹੀਂ ਦਿੰਦੀਆਂ ਬੱਚੇ।
ਫੇਰ ਬਣ ਗਈਆਂ ਤਾਂ ਸਹੀ।
ਤੈਂ ਕਿਹੜਾ ਛੋਟੇ ਜਿਹੇ ਨਹੀਂ ਬੱਚੇ
ਫੇਰ
ਉਹ ਜਾ 11.5 ਦੀਆਂ ਚੱਕ ਯਾਰ।
ਦੇਤੇ ਤੇ, ਤੈਂ ਬੱਚੇ ਛੋਟੇ ਜਿਹੇ ਨਹੀਂ ਦੇਤੇ ਤੇ।
ਨਾ ਐ ਦੱਸ,
ਯਾਰ ਜਿਹੜਾ ਸੌਦਾ ਕਰੋ ਤੁਸੀਂ ਬਹੁਤ ਦੂਰ ਵਾਗੇ।
ਹਾਂ,
ਬੱਚੇ ਦਾ ਤੀਵੀਂ ਦਿੰਦੀ ਐ, ਬੰਦਾ ਥੋੜਾ ਦਿੰਦਾ।
ਆ ਲੜਦਾ ਫਿਰਦਾ ਮੰਡੀਆਂ ਚ ਆ ਕੇ।
ਆਹੋ,
ਤੀਵੀਂ ਦਿੰਦੀ।
ਹਾਂ।
ਚੱਲ ਬਾਬੇ ਚੁੱਪ, ਹੁਣ ਸੌਦਾ ਬਤਾਓ।
ਬਾਬਾ ਚੁੱਪ, ਹੋਰ ਨਾ ਕੁਛ ਟੇਸ਼ਨ ਬੋਲ ਪਈ, ਹੋਰ ਟੇਸ਼ਨ ਨਾ
ਚਲੋ ਜੀ, ਪੱਠਾ ਕੱਢੋ, ਪੱਠਾ ਚੰਗੀਆਂ ਨੇ ਲਾਇਆ ਯਾਰ।
ਪੱਠਾ ਬਾਹਰ ਕੱਢ ਯਾਰ, ਪੱਠਾਂ ਦਾ ਦੇਖ ਲੈ
ਬੋਲ ਵੀ, ਵੀਡੀਓ ਬਣਦੀ ਹੈ।
ਹਾਂ
ਕੁਆਲਿਟੀ ਦੀਆਂ ਨੇ।
ਪੱਠਾਂ ਦੇਖ ਰਾਜੂ, ਤੂੰ ਜਮੀ ਕਮਾਲ ਕਰੀ ਜਾਂਦਾ ਜੀ
ਹਾਂ
ਆ ਦੇਖ, ਪੱਠਾਂ ਦਾ ਦੇਖ ਲੈ ਕੁਆਲਿਟੀ ਦੀਆਂ ਨੇ।
ਤੁਸੀਂ ਯਾਰ।
ਭਾਈਜਾਨ ਕੈਸੇ ਹੈ?
ਹੂੰ
ਸਹੀ ਹੈ।
ਠੀਕ ਆ ਯਾਰ,
ਓਕੇ ਨੇ।
ਬੰਦੇ ਦਾ
ਇਹ ਲੈ
ਮਾਲ ਮੁੱਲ ਤਾਂ ਲਾਓ,
ਦਾਬੇ ਮਾਰ ਮਾਰ ਕੇ ਥੱਲੇ ਦੱਬ ਲਿਆ ਆਪਾਂ ਨੇ।
8,500,
ਨਹੀਂ
ਮਾਲ ਮੁੱਲ
8.5
ਨਹੀਂ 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 ਬਣਦਾ ਫਿਰ ਕੀ ਫਾਇਦਾ ਰਾਜੂ ਕੱਚੀਆਂ
ਲਾਓ, ਮਾਲ ਮੁੱਲ। ਫਾਇਦਾ ਕੀ ਹੈ ਕੱਚੀ ਗੱਲ ਦਾ?
ਪੱਠਾਂ ਦਾ।
ਬਿੱਲੀਆਂ ਦਾ ਕੋਈ ਫਾਇਦਾ ਨਹੀਂ।
ਓਏ ਇਹਨੂੰ ਉੱਚਾ ਕਰੋ ਯਾਰ।
ਓਏ ਉੱਚਾ ਉੱਥੋਂ ਕਰਨਾ
ਦੇਣੀਆਂ ਨਹੀਂ ਚਾਹੀਏ ਫਿਰ।
ਓਏ
ਇੰਨੇ
ਛੋਟੀ ਲਾ ਦੇ
ਪੱਕੀ ਗੱਲ ਕਰ
ਦੀਆਂ ਤਾਂ
ਪੱਕੀ ਗੱਲ ਕਰਾਂ, 9000 ਦੀਆਂ ਦਿੰਨਾ।
ਨਹੀਂ ਨਹੀਂ, ਨਾ ਨਾ, ਨਹੀਂ ਦਿੰਦਾ।
ਫਿਰ ਹੁਣ ਮੈਂ ਕੀ ਕਰਾਂ ਯਾਰ, ਜੰਮੂ ਜਾਣ ਗਿਆ, ਕਿਰਾਇਆ ਨਹੀਂ ਪੂਣਾ ਤੇ ਕਿੰਨਾ।
ਉਹ ਮੈਂ ਕੱਢਾਂ ਗੰਡੇ, ਜਾਂ 11,000 ਦੀਆਂ ਲੈ ਜਾ, ਬਾਈ ਤੋਂ ਵੀ ਨਹੀਂ ਪੁੱਛਦੇ ਉਹਨਾਂ ਤੋਂ, ਦੇਖੀ ਜਾਊ।
ਹਾਂ
ਮੈਂ ਕੱਢਾਂ ਗਣੇ।
11 ਦੀਆਂ ਚੱਕ
ਐਵੇਂ ਤਾਂ ਨਹੀਂ ਅਗਲਾ ਲਟਾਉਣਾ ਯਾਰ।
ਫਿਰ ਪੱਠਾਂ ਵੀ ਤੱਕ
ਕਾਰਜ ਓਏ
ਕਿੰਨੀਆਂ ਕੁ ਤਕੜੀਆਂ ਨੇ, ਕੋਠੇ ਢਾਉਂਦੀਆਂ ਨੇ,
5-4 ਹਜ਼ਾਰ ਦਾ ਕੁਛ ਨਹੀਂ,
ਕਾਰਜ,
45 ਢਾਉਂਦੀਆਂ ਨੇ ਇਹ।
5-4 ਹਜ਼ਾਰ ਦਾ ਹੁੰਦਾ ਵੀ ਹਾਂ।
ਹਾਂ
ਕਰਜ
ਓਏ ਕਾਰਜ,
ਉਹ ਛੱਡ ਯਾਰ,
ਲੈ
ਓਏ ਲੋਟ ਨੇ ਕਰਾ ਪਰਾਂ ਇਹਨਾਂ ਦੀ ਬੋਣੀ।
ਚੱਲ ਬੋਣੀ ਕੀ ਟੱਟੂ ਕਰਾਊਗਾ ਅਗਲਾ, ਇਹ ਤਾਂ ਉਹੀ ਗੱਲਾਂ।
ਤੂੰ ਦਿੰਦਾ, ਤੂੰ ਦਿੰਦਾ।
ਓਏ ਇੱਧਰ ਆਓ ਯਾਰ, ਖਾੜੇ 'ਚ ਪਰਾਂ ਲੋਕ।
ਪਹਿਲ ਤੇਰੀ ਆ ਰਾਜੂ ਯਾਰ।
ਹੋਰਾਂ ਕਰ ਓਏ,
ਹਾਂ ਪਹਿਲ ਲਿਆ।
ਹਾਂ
ਸੌਦਾ ਨੇ ਖਰਾਬ ਕਰਨੇ ਨਾ ਲੈਣਾ ਨਾ ਦੇਣਾ। ਪੂਰੀਆਂ 9.5 ਦੀਆਂ ਵੇਚਤੀਆਂ ਬਸ।
ਨਹੀਂ ਨਹੀਂ
ਨਹੀਂ ਹੁੰਦੀਆਂ, ਨਹੀਂ ਹੁੰਦੀਆਂ।
ਚਾ ਭੱਜ ਜਾ, ਚੱਲ ਫੜਾ ਹੋਰਾਂ ਪੱਟ ਵੀਡੀਓ ਬਈ।
ਨਹੀਂ
ਹੁਣ ਲਵੇ ਦੇ ਉਹਨੂੰ 13,000 ਦੀਆਂ।
ਨਹੀਂ ਨਹੀਂ,
13 ਦੀਆਂ ਕਾਹਨੂੰ ਦੇਣੀਆਂ ਨੇ ਯਾਰ?
ਹਾਂ ਖਾਲਾ ਜੀ ਦਾ ਬਾੜਾ ਥੋੜੇ ਆ, ਸਾਡਾ ਸੌਦਾ ਹਰੇਕ ਐ ਥੋੜੇ ਖਰਾਬ ਕਰ ਦੂੰ।
ਪੂਰਾ ਫੜਾ ਸਾਈ ਫੜਾ ਰਾ, ਮੈਂ ਨਵੇੜਾ ਯਾਰ, ਰਾਮ ਰੇ ਮੇਰੀ ਸੁਣ ਗੱਲ। ਓਏ ਇੱਧਰ ਗੱਲ ਤਾਂ ਸੁਣ ਲਾ,
ਕੌਣ ਲੈਣ ਲੱਗਿਆ ਦੀਆਂ ਨੇ ਕੋਈ?
ਹਾਂ ਉਹ ਬਸ ਛੱਡ,
ਐ ਥੋੜਾ ਦੇਣ ਲੱਗਿਆ ਯਾਰ।
ਉਹ ਗੱਲ ਤਾਂ ਸੁਣ, ਤੈਨੇ ਲੈ ਜੀ ਭੁੱਗਦੀਆਂ ਤੈਨੂੰ ਵਾਰਾਂ ਪਤਾ ਉਹਨਾਂ ਦੇ।
ਮੈਂ ਕਿਹਾ ਪੁੱਗਦਿਆਂ ਗਰੀਬ ਆਦਮੀ ਮਰਵਾਉਣਾ, ਉਹ ਕਿੱਥੇ ਵਗ ਗਿਆ?
ਓਏ ਆਪਾਂ ਮਰਵਾਉਣਾ
ਅੱਛਾ, ਇਹਦੇ ਤਾਂ
ਉਹ ਅਸੀਂ
ਥੋੜੀ ਯਾਰ, ਮੇਰੀ ਤਾਂ ਗੱਲ।
ਟਰਾਲੇ ਚੱਲਦੇ ਨੇ ਜੰਮੂ ਕਸ਼ਮੀਰ ਤੇ, ਇਹਦੇ ਟਰਾਲੇ ਚੱਲਦੇ ਨੇ,
ਪਰੇ ਹੋ ਜੀ ਵੇ। ਹਾਂ
ਮੇਰੇ ਟਰਾਲੇ ਚੱਲਦੇ
ਭੈਣ ਚੋ ਸੇਬ ਲੱਦ ਕੇ ਲਿਆਂਦੇ ਨੇ।
ਤੂੰ ਇਹਦੀ ਮਿਹਨਤ ਨਾ ਕਰਾ।
ਉਹਨੂੰ ਮਰਵਾਣਾ, ਇਹ ਮਰਵਾਣਾ।
ਲਾਹੌਰ ਕੀ ਖਿੱਲਾ
ਓਏ ਅਸੀਂ ਕਿਸੇ ਦੀ ਮਿਆਤ ਨਹੀਂ ਕਰਾਉਣੀ ਯਾਰ, ਕੰਮ ਨਵੇੜੋ ਪਰਾਂ।
ਆਹੋ
ਫੜਾ ਤਾਂ ਆ, ਤੈਨੂੰ ਵੀ ਪਤਾ ਜਿੱਥੇ ਬਣਨੀਆਂ ਨੇ।
ਕਿਨੇ ਓਏ ਹੋ ਗਈਆਂ
ਫੇਰ ਪਾਣੀ ਨਾ ਮਾਰਿਆ ਕਰੋ ਮਾਲ ਵਾਲੇ ਨੂੰ।
ਫੜਾ ਯਾਰ ਸਾਈ ਫੜਾ ਉਹਨੂੰ, ਕਿੰਨੇ ਕਰ।
ਕਰਦਾ ਹੋਰ ਕੁਛ ਲੈ ਫੜ ਓਏ, ਆ ਕਰ ਉਹਨਾਂ ਪੂਰੀਆਂ 10,000 ਦੀਆਂ।
ਲੈ ਓਏ ਹੱਥ ਕਰ। ਹੁਣ ਧਰਿਆ ਗਿਆ ਤੇਰੇ ਹੁਣ ਜਾ
ਚੱਲ ਬਸ।
ਮਿੱਠੂ ਓਏ ਆ ਪੱਠਾਂ ਦੇਖ ਚੈੱਕ ਕਰਾ ਕੇ, ਠੀਕ ਨੇ?
ਹੁਣ ਨਾ ਬੋਲ।
ਉਹ ਠੀਕ ਆ ਮਾਲ,
10,000 ਦੀਆਂ।
ਔਰ ਵਧੀਆ ਨੇ ਪੱਠਾਂ ਯਾਰ, ਕੁਆਲਿਟੀ ਦੀਆਂ ਪੱਠਾਂ ਨੇ ਯਾਰ।
ਉਹ ਠੀਕ ਆ।
ਨਾਟੀਆ ਨਾਟੀਆ
ਓ ਪਰਾਂ ਮਾਰ ਓਏ, ਪਰਾਂ ਮਾਰ।
ਦੁਆਰੂਆ
ਹਾਂ ਗਿਣੇ ਗਿਣੇ ਨੇ।
ਚਲੋ
10 ਦੀਆਂ ਲੈਤੀਆਂ। ਇੱਕ ਆ ਕੇ ਕਹਿੰਦਾ ਮੈਂ 13 ਦਿਨਾਂ ਉਹਦੀ ਗਲਤੀ ਨਹੀਂ, ਸੌਦਾ ਖਰਾਬ ਕਰਦਾ ਆਪਣਾ, ਗਲਤੀ ਨਹੀਂ।
ਓ ਯਾਰ ਕੋਈ ਗੱਲ ਨੀ, ਤੂੰ ਛੱਡ ਯਾਰ, ਸੌਦਾ ਨਿਬੜ ਗਿਆ। ਪੱਠਾਂ ਫੜੋ, ਪੇਮੈਂਟ ਦੋ, ਅੱਗੇ ਸੌਦਾ ਕਰੋ।
ਚੈੱਕ ਕਰੂਗਾ ਮਿੱਠੂ,
ਠੀਕ ਨੇ ਬਾਈ।
ਸਹੀ ਹੈ?
ਕਦੀ ਰਿਪੋਰਟ ਆ ਜਮਾ।
ਓਏ ਓਕੇ ਆ ਯਾਰ।
ਓਕੇ ਦੀ ਰਿਪੋਰਟ ਮਿੱਠੂ ਕਹਿੰਦਾ, ਓਕੇ ਦੀ ਰਿਪੋਰਟ, ਕੋਈ ਨਹੀਂ ਹੈਗਾ ਖੋਟ।
ਲਓ ਜੀ ਕੀ
ਆ ਦੂਜੀਆਂ ਵੀ ਦਿਖਾ ਦਿਓ,
ਆ ਨਾਲ ਕੌਣ ਆ?
ਹੈ
ਕੋਈ ਹੈਗੀਆਂ ਨੇ ਬਾਈ ਹੋਰ ਦਿਖਾ ਦੇ।
ਇਹਦਾ ਨਾਲ ਕੌਣ ਆ? ਮਾਫੀ ਦਵਾਈਆਂ ਨੇ।
ਸਾਡਾ ਭਲਾ ਜੀ
ਮੈਂ ਲਈਆਂ ਨੇ
ਓਏ ਹੋਰ ਹੈਗੀਆਂ ਨੇ, ਆਹ ਦੇਖ ਬਈ ਜੇ ਚੱਲਦੀਆਂ
ਹੋਰ ਹੈਗੀਆਂ ਨੇ, ਆ ਦੇਖ।
ਬਸ ਦੋਨੀ ਬਹੁਤ।
ਨੇ।
ਇਹ ਪਾਸ
ਜੇ ਇੱਥੇ ਰਹਿਣ ਦੇ।
ਬਾਬਾ ਜੀ ਦੇ ਬੰਨਾਂਗੇ ਉਧਰ ਖਾੜੇ 'ਚ, ਜਿਹੋ ਜਿਹਾ ਉਹਨੂੰ 100 ਰੁਪਇਆ ਤੰਬੂ ਦੇ ਨਾਂ ਦਾ ਦੇ ਦੀ, ਜਿਹੜਾ ਹੱਕ ਬਣਦਾ ਆਪਣਾ। ਨਾ ਕੋਈ ਨਹੀਂ, ਹੱਕ ਨਹੀਂ ਕਿਸੇ ਦਾ ਮਾਰਨਾ ਚਾਹੀਦਾ।
ਬਾਬਾ ਜੀ ਬੈਠੇ ਰਹੋ।
ਨਹੀਂ, ਉਹ ਉਹਨੇ ਮੁੱਲ ਲਿਆ ਤੰਬੂ ਨਾ, ਗਲਤ ਗੱਲ ਕਿਸੇ ਨਾਲ ਨਹੀਂ।
ਮੁੱਲ ਲੈ ਲਿਆ ਪਹਿਲਾਂ ਤਾਂ
ਯਾਰ
ਓਏ ਕੋਈ ਪੈਸਾ
ਮੰਡੀ ਤੇਰੀ ਓਏ ਖੜੀਆਂ ਰਹਿਣ ਦੇ।
ਉਸੇ ਬੰਨ। ਅੱਛਾ, ਉਹ ਨਹੀਂ ਬੋਲਦਾ, ਉਹ ਤਾਂ ਨਰਮ ਹੈ ਬੰਦਾ ਨਾ।
ਨਗਦ ਦੇ ਦੇ ਯਾਰ, ਸੌਦਾ ਲੈ।
ਉਹ ਚੱਲ ਪਵਾ ਲਓ ਯਾਰ, ਹੁਣ ਤੁਸੀਂ ਵੀ ਭਾਰਾਂ ਦੇ ਪੈ ਗਏ ਅੱਗੇ ਸੌਦਾ ਕਰਵਾਇਆ।
ਲੈ ਫੜਾ।
ਆ ਤੇਰੇ ਮਟਿਆਲੇ ਬਾੜਾ ਮਿੱਤਰਾਂ ਦਾ।
ਹਾਂ, ਸੁਣਦਾ ਚੁਚਕਲੇ ਬੁੜੇ ਦੇ।
ਹੋਣਾ ਕੀ ਆ, ਕੁੜੀ ਜਾਂ ਮੁੰਡਾ, ਹੋਰ ਕੀ ਹੋਊ?
ਮੈਨੂੰ ਕਹਿੰਦਾ ਤੂੰ ਕਹਿੰਦਾ ਮੇਰਾ ਮੋਬਾਈਲ ਦੇ ਲਾ, ਮੈਂ ਭੈਣ ਨੂੰ ਤੇਰਾ ਮੋਬਾਈਲ ਦੇਖਿਆ ਵੀ ਨਹੀਂ।
ਕੀ ਕਹਿੰਦਾ?
ਕਹਿੰਦਾ ਮੇਰਾ ਮੋਬਾਈਲ ਦੇ ਮੈਨੂੰ ਕਹਿੰਦਾ।
ਮੋਬਾਈਲ ਅਸੀਂ ਤੇਰਾ ਚੱਕ ਲਿਆ ਕਹਿੰਦੇ।
ਹਾਂ।
ਇਹਨੂੰ ਐ ਪੁੱਛਿਆ ਸੀ ਚੋਰ ਆ।
ਉਹ ਮੁਈ ਯਾਰ ਮਹਾ ਮੈਂ ਗੱਡੋ ਕੋ ਗੱਟਾਂ ਕਰਦੇ ਨੇ ਹਰ ਹਰ ਹਰ
ਪਾਊਗਾ ਚੀਜ਼
ਪਾਲੇ।
ਨਹੀਂ ਬਈ ਮੇਰਾ ਤੂੰ ਬੰਦਾ।
ਤੁਹਾਡਾ ਭਾਈ ਉਹ ਹੈ।
ਮੇਰਾ ਭਾਈ ਦਾ ਕੋਈ ਕੰਮ ਕਰ।
ਉਰੇ ਦਾ ਬੰਦਾ, ਉਰੇ ਦਾ।
ਆ ਜਾ।
ਤੁਹਾਡਾ ਭਾਈ ਉਹ ਹੈ।
ਮੇਰਾ ਭਾਈ ਦਾ ਕੋਈ ਕੰਮ ਕਰ।
ਉਰੇ ਦਾ ਬੰਦਾ, ਉਰੇ ਦਾ।
ਆ ਜਾ।